ਇਨਕਲਾਬ ਦੇ ਨਾਂ ਤੇ ਅਗਲਿਆਂ ਨੂੰ ਸਰਕਾਰ ਮਿਲੀ ਆ, ਉਹ ਇਨਕਲਾਬ ਨੂੰ ਕਿਵੇਂ ਛੱਡਣਗੇ? ਰੌਲਾ ਤਾਂ ਕਿ ਛਡਾਉਣਾ ਤਾਂ ਲੋਕਾਂ ਨੇ ਸੀ, ਲੋਕਾਂ ਨੇ ਅੱਜ ਤੱਕ ਜੂਤ ਨਾ ਮਾਰੇ ਇਹਨਾਂ ਦੇ। ਭਗਤ ਸਿੰਘ ਨੇ ਪਹਿਲਾਂ ਹੀ ਕਿਹਾ ਸੀ, ਕਹਿੰਦਾ ਗੋਰੇ ਜਾਣਗੇ ਭੂਰੇ ਆਉਣਗੇ। ਇਹਨਾਂ ਭੂਰਿਆਂ ਦੀ ਗੱਲ ਕੀਤੀ ਸੀ ਜਿਹੜੇ ਬਰਾਬਰ ਬੈਠਣ ਦੀ ਕੋਸ਼ਿਸ਼ ਕਰ ਰਹੇ ਆ। ਉਹ ਆਪਦੇ ਆਪ ਨੂੰ ਕੀ ਸਲਾਖਾਂ ਦੇ ਵਿੱਚ ਖੜਿਆ ਦਿਖਾ ਰਿਹਾ। ਫਿਰ ਭਗਤ ਸਿੰਘ ਤਾਂ ਫਾਹੇ ਵੀ ਲੱਗਿਆ ਸੀ। Kejriwal ਨੂੰ ਕੀ ਇਹਨਾਂ ਨੇ ਪ੍ਰਮੋਟ ਕਰਨਾ? ਦੇਖੋ ਇਹ ਲੋਕ ਨਾ ਮਾਰਕੀਟਿੰਗ ਕਰਨਾ ਜਾਣਦੇ ਆ। ਜਿਹੜੀ ਆ ਤਸਵੀਰ ਲੱਗੀ ਆ ਇਹਦੇ ਸਿਰ ਤੇ ਹੁਣ ਮਾਰਕੀਟਿੰਗ ਹੋਣੀ ਆ। ਚਾਰ ਪੰਜ ਦਿਨ ਹੋ ਗਏ ਡਿਬੇਟ ਇਕੱਲੇ Kejriwal ਤੇ ਹੋ ਰਹੀ ਆ, ਉਹਦਾ ਨੈਸ਼ਨਲ ਹੀਰੋ ਬਣ ਗਿਆ। ਤੇ ਅਗਲਿਆਂ ਨੂੰ ਕੀ ਆ ਬਾਨਾ ਵੀ ਆਉਂਦਾ, ਕੰਟਰੋਵਰਸੀ ਕਈ ਵਾਰ ਕ੍ਰੀਏਟ ਵੀ ਕੀਤੀ ਜਾਂਦੀ ਆ। ਦੋਸ਼ੀ ਇਹਨਾਂ ਨੇ ਸਾਬਤ ਹੋਣਾ ਵੀ ਨਹੀਂ। ਉਹ ਸਾਬਤ ਨਾ ਹੋਣ ਦਾ ਕਾਰਨ ਕੀ ਆ ਵੀ ਲਾਲਾ ਜੀ ਜਿਹੜੇ ਹੈਗੇ ਆ ਬਾਈ ਜੀ, ਉਹ ਡਿਪਾਰਟਮੈਂਟ ਕਿਹੜਾ ਰਿਹਾ ਉਹਨਾਂ ਦਾ, ਉਹ ਖੁਦ ਇਨਕਮ ਟੈਕਸ ਦੇ ਵਿੱਚ ਕੀ ਆ ਰਹੇ ਆ। ਉਹ ਸਾਰੇ ਭੇਤ ਜਾਣਦੇ ਆ, ਉਹ ਸਾਰੀਆਂ ਮਾਕੇ ਜਿਹੜੀਆਂ ਬਰੀਕੀਆਂ ਵਾਲੀਆਂ ਗੱਲਾਂ ਉਹ ਵੀ ਜਾਣਦੇ ਆ, ਫਸਦੇ ਫੁਸਦੇ ਨਹੀਂ ਉਹ। ਜਿਹੜੇ ਤਾਂ ਲੋਕ ਕਰਪਟ ਸੀ ਉਹ ਤਾਂ ਕੀ ਆ ਈਡੀ ਦੇ ਡਰੋਂ ਕਿੱਥੇ ਆ, ਭਾਜਪਾ 'ਚ ਵੜੀ ਜਾਂਦੇ ਆ। ਜਿਹੜੇ ਮੌਕਾ ਪ੍ਰਸਤ ਲੋਕ ਆ ਉਹ ਕੀ ਆ ਝਾੜੂ 'ਚ ਵੜੀ ਜਾਂਦੇ ਆ। ਜਿਹੜੇ ਬੁੱਧੀਜੀਵੀ ਕਹਿੰਦੇ ਆਪਦੇ ਆਪ ਨੂੰ ਕਹਾਉਂਦੇ ਸੀ ਉਹ ਲੋਕਾਂ ਨੂੰ ਹੁਣ ਕਾਂਗਰਸ ਚੰਗੀ ਲੱਗਣ ਲੱਗੀ। ਤੇ ਜਿਹੜੇ ਕੀ ਆ ਨਖਿੱਧ ਬੰਦੇ ਆ, ਮੈਂ ਕਹਿਣਾ ਜਿਹੜੇ ਬੇਜ਼ਮੀਰੇ ਲੋਕ ਆ, ਉਹ ਅੱਜ ਕੀ ਆ ਅਕਾਲੀ ਦਲ ਕੰਨੀ ਮੂੰਹ ਕਰਨ ਲੱਗ ਗਏ।
ਸਤਿ ਸ਼੍ਰੀ ਅਕਾਲ, RMB television ਦੇਖ ਰਹੇ ਹੋ ਤੁਸੀਂ, ਮੈਂ ਆ jass grewal. ਉਮੀਦ ਕਰਦਾ ਠੀਕ ਠਾਕ ਹੋਵੋਗੇ। ਬੀਤੇ ਕੱਲ੍ਹ ਤੋਂ ਇੱਕ ਮੁੱਦੇ ਮੁੱਦਾ ਜਿਹੜਾ ਆ ਉਹ ਚਰਚਾ ਦੇ ਵਿੱਚ ਆ, ਉਹ ਇਹ ਆ ਕਿ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਤੇ ਡਾਕਟਰ ਭੀਮ ਰਾਓ ਅੰਬੇਦਕਰ ਦੀ ਤਸਵੀਰ ਦੇ ਨਾਲ ਅਰਵਿੰਦ Kejriwal ਹੋਰਾਂ ਦੀ ਤਸਵੀਰ ਜਿਹੜੀ ਆ ਉਹ ਲਾਉਣੀ। ਕੀ ਅਰਵਿੰਦ Kejriwal ਹੋਰਾਂ ਨੂੰ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਤੇ ਡਾਕਟਰ ਭੀਮ ਰਾਓ ਅੰਬੇਦਕਰ ਦੀ ਬਰਾਬਰੀ ਤੇ ਆਮ ਆਦਮੀ ਪਾਰਟੀ ਰੱਖਣਾ ਚਾਹੁੰਦੀ ਹੈ ਜਾਂ ਦਿਖਾਉਣਾ ਚਾਹੁੰਦੀ ਹੈ? ਇਸ ਦੇ ਉੱਪਰ ਹੀ ਬੜੀਆਂ ਵੱਖੋ-ਵੱਖ ਟਿੱਪਣੀਆਂ ਜਿਹੜੀਆਂ ਰਾਜਨੀਤਿਕ ਪਾਰਟੀਆਂ ਦੇ ਵੱਲੋਂ, ਰਾਜਨੀਤਿਕ ਆਗੂਆਂ ਦੇ ਵੱਲੋਂ ਆਈਆਂ ਨੇ। ਗੱਲਬਾਤ ਕਰਾਂਗੇ, ਮੇਰੇ ਨਾਲ ਰੁਪਿੰਦਰ ਹੋਣਗੇ। ਰੁਪਿੰਦਰ, ਕਿਸ ਤਰ੍ਹਾਂ ਦੇ ਨਾਲ ਦੇਖਦੇ ਹੋ ਕਿ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੀ ਤਸਵੀਰ ਇੱਕ ਪਾਸੇ, ਡਾਕਟਰ ਭੀਮ ਰਾਓ ਅੰਬੇਦਕਰ ਦੀ ਤਸਵੀਰ ਇੱਕ ਪਾਸੇ, ਐਨ ਵਿਚਕਾਰ ਦੇ ਵਿੱਚ ਅਰਵਿੰਦ Kejriwal ਹੋਰਾਂ ਦੀ ਤਸਵੀਰ ਜਿਹੜੀ ਆ ਉਹ ਲਾਈ ਜਾਂਦੀ ਆ?
ਸਭ ਤੋਂ ਪਹਿਲਾਂ ਤਾਂ ਬਈ ਮੈਂ ਇਹ ਕਹਿਣਾ ਕਿ ਅੱਜ ਜਾਗਿਆ ਕੌਣ ਆ ਤੇ ਬੋਲਿਆ ਕੌਣ ਆ, ਇਹ ਸਾਨੂੰ ਮਾਰ ਕੇ ਪਹਿਲਾਂ ਤੈਅ ਕਰ ਲੈਣਾ ਚਾਹੀਦਾ। ਅੱਜ ਬੋਲਿਆ ਸਿਆਸੀ ਲੋਕ, ਤੇ ਮੈਂ ਕਹਿਣਾ ਕਿ ਇਹ ਅੱਜ ਤਸਵੀਰਾਂ ਅੱਜ ਨਹੀਂ ਲੱਗੀਆਂ।
ਹੂੰ
ਭਗਤ ਸਿੰਘ ਨੂੰ ਜਿਹੜਾ ਕੀ ਆ ਬਰਾਬਰ ਉਹਦੇ ਰੰਗ ਦੀਆਂ ਪੱਗਾਂ ਬੰਨ੍ਹ ਕੇ ਜਿਹੜਾ ਕੁਝ ਇਹਨਾਂ ਨੇ ਕਿਹਾ, ਕਿਉਂਕਿ ਇਨਕਲਾਬ ਦੇ ਨਾਂ ਤੇ ਅਗਲਿਆਂ ਨੂੰ ਸਰਕਾਰ ਮਿਲੀ ਆ, ਉਹ ਇਨਕਲਾਬ ਨੂੰ ਕਿਵੇਂ ਛੱਡਣਗੇ?
ਹੂੰ ਹੂੰ
ਰੌਲਾ ਤਾਂ ਕਿ ਛਡਾਉਣਾ ਤਾਂ ਲੋਕਾਂ ਨੇ ਸੀ, ਲੋਕਾਂ ਨੇ ਅੱਜ ਤੱਕ ਜੂਤ ਨਾ ਮਾਰੇ ਇਹਨਾਂ ਦੇ।
ਹੂੰ
ਮੈਂ ਕਹਿਣਾ ਵੀ ਲੋਕ ਕਿਤੇ ਨਾ ਕਿਤੇ ਖੁੰਝੇ ਵੇ ਆ। ਭਗਤ ਸਿੰਘ ਦੀ ਜਿਹੜੀ ਕਿ ਸੋਚ ਦੀ ਗੱਲ ਕਰਦੇ ਆ, ਮੈਂ ਕਹਿਣਾ ਜੇ ਭਗਤ ਸਿੰਘ ਨੇ ਪਹਿਲਾਂ ਹੀ ਕਿਹਾ ਸੀ, ਕਹਿੰਦਾ ਗੋਰੇ ਜਾਣਗੇ ਭੂਰੇ ਆਉਣਗੇ।
ਹੂੰ ਹੂੰ ਹੂੰ
ਇਹਨਾਂ ਭੂਰਿਆਂ ਦੀ ਗੱਲ ਕੀਤੀ ਸੀ ਜਿਹੜੇ ਬਰਾਬਰ ਬੈਠਣ ਦੀ ਕੋਸ਼ਿਸ਼ ਕਰ ਰਹੇ ਆ।
ਹੂੰ
ਮੈਂ ਕਹਿਣਾ ਵੀ ਤਸਵੀਰ ਜੇ ਕੋਈ ਬੰਦਾ ਲਾਉਂਦਾ ਨਾ ਤਸਵੀਰ, ਪਹਿਲੀ ਗੱਲ ਤਾਂ ਵੈਸੇ ਵੀ ਆਪਾਂ ਦੇਖ ਲੈਂਦੇ ਵੀ ਰਿਸਪੈਕਟ ਸੇਕ ਆਪਾਂ ਕੀ ਆ ਜਿਹੜੇ ਤਸਵੀਰ ਨੀਵੀਂ ਲਾਈ ਜਾਂਦੀ ਆ, ਉਹਨਾਂ ਨੇ ਬਿਲਕੁਲ ਬਰਾਬਰ ਕਰਕੇ ਲਾਈ ਆ, ਆਪਦੇ ਆਪ ਨੂੰ ਉਹਦੇ ਬਰਾਬਰ ਦਾ ਮੰਨ ਕੇ ਮਿੱਥ ਕੇ ਚੱਲ ਰਹੇ ਆ ਉਹ।
ਹੂੰ ਹੂੰ
ਠੀਕ ਹੈ, ਉਹ ਆਪਦੇ ਆਪ ਨੂੰ ਕੀ ਸਲਾਖਾਂ ਦੇ ਵਿੱਚ ਖੜਿਆ ਦਿਖਾ ਰਿਹਾ।
ਬਿਲਕੁਲ।
ਫਿਰ ਭਗਤ ਸਿੰਘ ਤਾਂ ਫਾਹੇ ਵੀ ਲੱਗਿਆ ਸੀ, ਪਰ ਲੱਗਿਆ ਕਿਹੜੇ ਕਾਰਨਾਂ ਕਰਕੇ ਸੀ?
ਉਹ ਸਮੇਂ ਦੀ ਹਕੂਮਤ ਨੇ ਉਹਨੂੰ ਕਿਉਂ ਮਾ ਕੇ ਦੁਸ਼ਮਣ ਗਰਦਾਨਿਆ ਸੀ?
ਹੂੰ
ਇਹ ਸਭ ਤੋਂ ਪਹਿਲਾਂ ਕੀ ਆ, ਲੋਕਾਂ ਨੂੰ ਵੀ ਸਮਝਣਾ ਚਾਹੀਦਾ। ਲੋਕਾਂ ਨੇ ਇਕੱਲੀ ਪੱਗ ਨਾਲ ਭਗਤ ਸਿੰਘ ਜੋੜਿਆ ਤੇ ਉਸੇ ਪੱਗ ਦਾ ਸਹਾਰਾ ਲੈ ਕੇ ਅਗਲਿਆਂ ਨੂੰ ਕੀ ਆ, ਮੁੱਖ ਮੰਤਰੀ ਦੀ ਕੁਰਸੀ ਤੇ ਵੀ ਪਹੁੰਚ ਗਏ, ਦਿੱਲੀ ਦੇ ਵਿੱਚ ਵੀ ਸਰਕਾਰ ਅਗਲਿਆਂ ਨੇ ਬਣਾਈ ਆ।
ਹੂੰ ਹੂੰ ਹੂੰ
ਇਨਕਲਾਬ ਜਿੰਦਾਬਾਦ ਦਾ ਨਾਅਰਾ ਅੱਜ ਵੀ ਉਹਨਾਂ ਦਾ ਚੱਲ ਰਿਹਾ, ਤੇ ਉਹ ਨਾਅਰਾ ਚੱਲ ਕੇ ਜਦੋਂ ਅਗਲਿਆਂ ਨੂੰ ਸਾਰਾ ਸੱਤਾ ਮਿਲੀ ਆ, ਹੋਰ ਮਿਲੀ ਆ, ਫਿਰ ਅਗਲੇ ਛੱਡਣਗੇ ਕਿਉਂ?
ਹੂੰ ਹੂੰ
ਦੂਜੀ ਗੱਲ ਕੀ ਆ, ਦੂਜੇ ਪਾਸੇ ਜਿਹੜੇ ਬੈਠੇ ਆ ਭੀਮ ਰਾਓ ਅੰਬੇਦਕਰ ਜੀ, ਤੇ ਮੈਂ ਕਹਿਣਾ ਵੀ ਦੋਨਾਂ ਬੰਦਿਆਂ ਦੀ ਜਿਹੜੀ ਸੋਚ ਆ, ਜੇ ਅਸੀਂ ਕਰੀਏ ਦੋਨੇ ਰੈਡੀਕਲ ਬੰਦੇ ਸੀ ਤੇ ਦੋਨਾਂ ਦੀ ਸੋਚ ਸਭ ਤੋਂ ਵੱਡੀ।
ਹੂੰ ਹੂੰ
ਹੁਣ ਭੀਮ ਰਾਓ ਅੰਬੇਦਕਰ ਦੀ ਸੋਚ ਨੂੰ ਕਤਲ ਕਰਕੇ ਜਿਹੜੇ ਕੁਰਸੀਆਂ ਤੇ ਬੈਠੇ ਆ, ਭੀਮ ਰਾਓ ਅੰਬੇਦਕਰ ਨੇ ਸੰਵਿਧਾਨ ਵੀ ਬਣਾਇਆ, ਪਰ ਅਖੀਰ ਦੇ ਵਿੱਚ ਕੀ ਆ, ਸੱਤਾ ਦੇ ਹਾਲਾਤ ਦੇਖ ਕੇ ਤੇ ਉਹ ਸਮੇਂ ਦੀਆਂ ਸਰਕਾਰਾਂ ਦੇਖ ਕੇ ਉਹਨੇ ਕਹਿਤਾ ਸੀ, ਕਹਿੰਦਾ ਵੀ ਇਹ ਸੰਵਿਧਾਨ ਮੇਰਾ ਆਪ ਦਾ ਖਤਮ ਕਰਨ ਨੂੰ ਜੀ ਕਰਦਾ, ਅੱਗ ਲਾਉਣ ਨੂੰ ਜੀ ਕਰਦਾ।
ਹੂੰ ਹੂੰ
ਤੇ ਉਸੇ ਸੰਵਿਧਾਨ ਦੀ ਅੱਜ ਇਹ ਰਾਖੀ ਜਿਹੜੇ ਦੀ ਗੱਲ ਕਰਦੇ ਆ, ਮੈਂ ਕਹਿਣਾ ਉਸ ਸੰਵਿਧਾਨ ਦੇ ਵਿੱਚ ਜਿਹੜਾ ਕੁਝ ਕੀ ਉਹ ਲਿਖ ਕੇ ਗਿਆ ਸੀ, ਕਿਉਂਕਿ ਉਹ ਪੂਰਾ ਹੋਣਾ ਅੱਜ ਦੇ ਸਿਆਸੀ ਉਨ ਉਸ ਸਮੇਂ ਦੇ ਵੀ ਸਿਆਸੀ ਦੌਰ 'ਚ ਸੰਭਵ ਨਹੀਂ ਸੀ। ਰੌਲਾ ਬਾਈ ਜੀ ਰੋਲ ਮਾਡਲਾਂ ਦਾ, ਮੈਂ ਕਿ ਅਗਲੇ ਰੋਲ ਮਾਡਲ ਕੀ ਆ ਦੇਖਣਾ ਉਹਨਾਂ ਨੇ ਕੀ ਆ, ਵੋਟ ਐਸਸੀ ਵਰਗ ਦੀ, ਜਿਹੜੇ ਬੀਸੀ ਵਰਗ ਦੀ ਵੋਟ ਆ, ਉਹ ਸਾਰੀ ਕੀ ਆ ਉਹਨਾਂ ਨੂੰ ਲੱਗਦਾ ਕਿ ਅੰਬੇਦਕਰ ਦੇ ਨਾਂ ਤੇ ਪੈ ਜਾਣੀ ਆ।
ਹੂੰ
ਜਿਹੜੀ ਰੈਡੀਕਲ ਵੋਟ ਆ ਉਹ ਸ਼ਾਇਦ ਭਗਤ ਸਿੰਘ ਦੇ ਨਾਂ ਤੇ ਪੈ ਜਾਣੀ ਆ, ਪਰ ਹੁਣ ਇਹ ਪੂਰੀ ਤਰ੍ਹਾਂ ਐਕਸਪੋਜ਼ ਹੋ ਚੁੱਕੇ ਆ, ਠੀਕ ਹੈ ਨਾ।
ਹੂੰ ਹੂੰ
ਭਗਤ ਸਿੰਘ ਦੇ ਨਾਂ ਦੇ ਉੱਤੇ ਜਿਹੜਾ ਇਹ ਭਾਲਦੇ ਆ, ਮੈਂ ਸਭ ਤੋਂ ਪਹਿਲਾਂ ਦੇਖੋ ਗੱਲ ਕਹਿਣਾ, ਲੋਕਾਂ ਨੂੰ ਵੀ ਬੇਨਤੀ ਕਰਦਾ ਕਿ ਅੱਜ ਪੋਲੀਟੀਕਲ ਤੁਸੀਂ ਗੱਲ ਕੀਤੀ ਆ ਵੀ ਸਿਆਸੀ ਲੋਕਾਂ ਨੇ ਟਿੱਪਣੀਆਂ ਕੀਤੀਆਂ, ਤੇ ਸ਼ਰਮ ਆਉਣੀ ਚਾਹੀਦੀ ਉਹਨਾਂ ਸਿਆਸੀ ਲੋਕਾਂ ਨੂੰ।
ਬਿਲਕੁਲ।
ਮੈਂ ਕਹਿਣਾ ਭਗਤ ਸਿੰਘ ਦੇ ਨਾਂ ਤੇ ਜਿਹੜੇ ਸਰਕਾਰ ਲੈ ਕੇ ਆਏ ਸੀ, ਜੇ ਘੇਰਨਾ ਸੀ ਤਾਂ ਫਿਰ ਪਹਿਲਾਂ ਵੀ ਘੇਰਨਾ ਸੀ, ਦੋ ਸਾਲ ਹੋ ਗਏ, ਬੜੇ ਮੁੱਦੇ ਸੀ ਉਹਨਾਂ ਕੋਲੇ।
ਹੂੰ ਹੂੰ
ਅੱਜ ਇੱਕ ਤਸਵੀਰ ਨੂੰ ਤੁਸੀਂ ਕੀ ਆ ਬਹਾਨਾ ਬਣਾ ਰਹੇ ਹੋ, ਉਹ ਤਸਵੀਰ ਨੇ ਬਾਈ ਜੀ ਉਹਨਾਂ ਨੂੰ ਹਾਈਪ ਵੀ ਦੇਣੀ ਆ।
ਹੂੰ
ਮੈਂ ਕਹਿਣਾ ਵੀ ਨੈਗੇਟਿਵਿਟੀ ਦੇ ਵਿੱਚ ਵੀ ਬਹੁਤ ਕੁਝ ਨਿਕਲਦਾ ਹੁੰਦਾ, ਅਗਲਿਆਂ ਨੇ ਕੀ ਸੁਰਖੀਆਂ ਚ ਆਉਣਾ।
ਹੂੰ ਹੂੰ
ਅੱਜ ਤੁਸੀਂ ਨੈਸ਼ਨਲ ਮੀਡੀਆ ਤੇ ਚੱਕ ਲਓ, ਕਿਤੇ ਵੀ ਚੱਕ ਲਓ, ਅੱਜ ਕੀ ਆ ਚਾਰ ਪੰਜ ਦਿਨ ਹੋ ਗਏ ਡਿਬੇਟ ਇਕੱਲੇ Kejriwal ਤੇ ਹੋ ਰਹੀ ਆ, ਉਹਦਾ ਨੈਸ਼ਨਲ ਹੀਰੋ ਬਣ ਗਿਆ।
ਬਿਲਕੁਲ। ਹੂੰ
ਤੇ ਅਗਲਿਆਂ ਨੂੰ ਕੀ ਆ ਬਹਾਨਾ ਵੀ ਆਉਂਦਾ, ਕੰਟਰੋਵਰਸੀ ਕਈ ਵਾਰ ਕ੍ਰੀਏਟ ਵੀ ਕੀਤੀ ਜਾਂਦੀ ਆ।
ਹੂੰ
ਪਰ ਪੰਜਾਬ ਦੇ ਲੋਕਾਂ ਨੇ ਇੱਕ ਬੜੀ ਮੈਂ ਕਿ ਵਧੀਆ ਗੱਲ ਮੈਨੂੰ ਕੀ ਲੱਗੀ, Kejriwal ਦੇ ਮੁੱਦੇ ਤੇ ਪੰਜਾਬ ਦੇ ਲੋਕਾਂ ਨੇ ਕੋਈ ਇੰਟਰਸਟ ਨਹੀਂ ਦਿਖਾਇਆ।
ਹੂੰ
ਪੰਜਾਬ ਦੇ ਵਿੱਚ ਕਿਤੇ ਕੋਈ ਮੋਰਚਾ ਨਹੀਂ।
ਹੂੰ
ਬੇਸ਼ੱਕ ਹੁਣ ਕੀ ਆ ਭਗਵੰਤ ਮਾਨ ਕੀ ਆ ਉਹਦੇ ਨਾਂ ਦੇ ਉੱਤੇ ਸੱਤ ਤਰੀਕ ਨੂੰ ਮੇਰੇ ਖਿਆਲ ਦੇ ਵਿੱਚ ਇੱਕ ਹੜਤਾਲ ਕਰ ਰਹੇ ਆ, ਭੁੱਖ ਹੜਤਾਲ ਤੇ ਬੈਠ ਰਹੇ ਆ।
ਹੂੰ
ਮੈਂ ਕਹਿੰਦਾ ਵੀ ਉਦੋਂ ਐਂ ਦੇਖੋ ਵੀ ਲੋਕਾਂ 'ਚ ਕਿੰਨਾ ਕਮਾ ਕੇ ਉਤਸ਼ਾਹ ਹੈਗਾ, ਕਿਉਂਕਿ ਲੋਕਾਂ ਨੇ Kejriwal ਨੂੰ ਸਤਾਰਾਂ 'ਚ ਉਦੋਂ ਪਹਿਲਾਂ ਹੀ ਨਕਾਰਤਾ ਸੀ, ਬਾਈ ਤੋਂ ਪਹਿਲਾਂ, ਕਿਉਂਕਿ ਲੋਕਾਂ ਨੂੰ ਸਮਝ ਆ ਗਈ ਸੀ।
ਹੂੰ ਹੂੰ
ਵੱਡੀ ਗੱਲ ਕੀ ਆ ਵੀ ਪੰਜਾਬ ਦੇ ਹਿੱਤ, ਮੈਂ ਤਾਂ ਸ਼ੁਰੂ ਤੋਂ ਕਹਿਣਾ ਪੰਜਾਬ ਦੇ ਹਿੱਤ ਪੰਜਾਬ ਦੀ ਲੋਕਲ ਪੋਲੀਟਿਕਸ ਬਚਾ ਸਕਦੀ ਆ।
ਹੂੰ
ਉਹਦੇ ਵਾਸਤੇ ਮੈਂ ਤਾਂ ਭਗਵੰਤ ਮਾਨ ਨੂੰ ਇਸੇ ਕਰਕੇ ਵਾਰੀ-ਵਾਰੀ ਕਹਿਣਾ, ਭਗਵੰਤ ਮਾਨ ਇਹਨਾਂ ਤੋਂ ਖਹਿੜਾ ਛਡਾ ਲੇ ਤਾਂ ਚੰਗਾ ਰਹੂਗਾ, ਪੰਜਾਬ ਦੇ ਹਿੱਤ ਕੋਈ ਫੈਸਲੇ ਲੈ ਸਕੂਗਾ।
ਹੂੰ
ਨਹੀਂ ਫਿਰ ਜੇ ਦਿੱਲੀ ਤੋਂ ਜਿਹੜਾ ਸਿਸਟਮ ਚੱਲ ਰਿਹਾ, ਹੁਣ ਪੰਜਾਬ ਦੇ ਲੋਕਾਂ ਨੇ ਜਿਹਦਾ ਭਗਤ ਸਿੰਘ ਸਿੰਬਲ ਬਣਾਇਆ ਉਹ ਪੰਜਾਬ ਦਾ ਪੁੱਤ ਆ, ਉਹ ਜਿਹੜੀਆਂ ਗੱਲਾਂ ਖਾਤਰ ਲੜਿਆ ਸੀ, ਠੀਕ ਹੈ ਨਾ, ਉਹਨਾਂ ਲੜਾ ਕੀ ਆ, ਉਹਨਾਂ ਲੜਾਈ ਦਾ ਸਾਨੂੰ ਕੀ ਆ ਪਹਿਲਾਂ ਆਧਾਰ ਸਮਝਣਾ ਪਊ।
ਹੂੰ ਹੂੰ ਹੂੰ
ਉਹਨੇ ਇੱਕੋ ਗੱਲ ਆਖੀ ਸੀ ਕਿ ਬੰਦੇ ਦੇ ਹੱਥੋਂ ਬੰਦੇ ਦੀ ਲੁੱਟ ਖਤਮ ਹੋਣੀ ਚਾਹੀਦੀ ਆ, ਉਹ ਲੁੱਟ ਅੱਜ ਵੀ ਬਾਦਸਤੂਰ ਜਾਰੀ ਆ।
ਹੂੰ ਬਿਲਕੁਲ। ਹੂੰ
ਤੇ ਜਿਹੜੀਆਂ ਉਹਨੇ ਕੀ ਆ ਸਮਾਜਵਾਦ ਦੀ ਕੀ ਆ ਗੱਲ ਕਰਦਾ ਸੀ ਭਗਤ ਸਿੰਘ, ਤੇ ਅੱਜ ਕੀ ਆ ਸਭ ਤੋਂ ਵੱਡਾ ਜਿਹੜਾ ਪੰਜਾਬ ਤੋਂ ਅੰਦੋਲਨ ਖੜਾ ਹੋਇਆ ਉਹ ਕਿਹਦੇ ਖਿਲਾਫ ਖੜਾ ਹੋਇਆ?
ਹੂੰ ਹੂੰ
ਕੈਪੀਟਲਿਜ਼ਮ ਦੇ ਖਿਲਾਫ, ਪੂੰਜੀਵਾਦ ਦੇ ਖਿਲਾਫ।
ਹੂੰ
ਕਿਉਂਕਿ ਪੰਜਾਬ ਦੇ ਵਿੱਚ ਜਿਹੜੀ ਹਵਾ ਚੱਲ ਰਹੀ ਆ ਉਹ ਭਗਤ ਸਿੰਘ ਦੀ ਕੀ ਆ ਸਮਾਜਵਾਦ ਦੀ ਹਵਾ ਚੱਲ ਰਹੀ ਆ।
ਹੂੰ
ਲੋਕ ਭਾਲਦੇ ਆ ਕਿ ਕੈਪੀਟਲਿਜ਼ਮ ਖਤਮ ਹੋਵੇ ਤੇ ਲੋਕਾਂ ਦੇ ਹੱਥਾਂ ਦੇ ਵਿੱਚ ਕੋਈ ਨਾ ਕੋਈ ਤਾਕਤ ਆਵੇ, ਇਹੀ ਗੱਲ ਭਗਤ ਸਿੰਘ ਕਹਿੰਦਾ ਸੀ।
ਹੂੰ ਹੂੰ ਹੂੰ
ਪਰ ਉਹ ਤਾਕਤ ਆਵੇ ਕਿਹੜੇ ਜਰੀਏ?
ਹੂੰ
ਹੁਣ ਹੋ ਕੀ ਰਿਹਾ ਸੀ ਦੇਖਦੇ ਹਾਂ ਬਾਈ ਜੀ ਕਿ ਇਹ ਚਾਰ ਕੁ ਧਿਰਾਂ ਨੇ ਜਿਹੜੀਆਂ ਲੋਕਾਂ ਨੂੰ ਦਿਸੀ ਜਾਂਦੀਆਂ ਨੇ।
ਹੂੰ
ਹੁਣ ਕੀ ਆ ਜਿਹੜੇ ਤਾਂ ਲੋਕ ਕਰਪਟ ਸੀ ਉਹ ਤਾਂ ਕੀ ਆ, ਈਡੀ ਦੇ ਡਰੋਂ ਕਿੱਥੇ ਆ? ਭਾਜਪਾ 'ਚ ਵੜੀ ਜਾਂਦੇ ਆ।
ਹੂੰ ਹੂੰ
ਜਿਹੜੇ ਮੌਕਾ ਪ੍ਰਸਤ ਲੋਕ ਆ, ਉਹ ਕੀ ਆ, ਝਾੜੂ 'ਚ ਵੜੀ ਜਾਂਦੇ ਆ।
ਹੂੰ
ਠੀਕ ਹੈ, ਜਿਹੜੇ ਬੁੱਧੀਜੀਵੀ ਕਹਿੰਦੇ ਆਪਦੇ ਆਪ ਨੂੰ ਕਹਾਉਂਦੇ ਸੀ, ਉਹ ਲੋਕਾਂ ਨੂੰ ਹੁਣ ਕਾਂਗਰਸ ਚੰਗੀ ਲੱਗਣ ਲੱਗ ਗਈ। ਧਰਮਵੀਰ ਗਾਂਧੀ ਵਰਗੇ ਜਿਹੜੇ ਪੰਜਾਬ ਦੀਆਂ ਗੱਲਾਂ ਕਰਦੇ ਹੋਰ ਕਰਦੇ, ਅੱਜ ਉਹਨਾਂ ਨੂੰ ਕਾਂਗਰਸ ਚੰਗੀ ਲੱਗਣ ਲੱਗ ਗਈ।
ਹੂੰ
ਤੇ ਜਿਹੜੇ ਕੀ ਆ ਨਖਿੱਧ ਬੰਦੇ ਆ, ਮੈਂ ਕਹਿਣਾ ਜਿਹੜੇ ਬੇਜ਼ਮੀਰੇ ਲੋਕ ਆ, ਉਹ ਅੱਜ ਕੀ ਆ ਅਕਾਲੀ ਦਲ ਕੰਨੀ ਮੂੰਹ ਕਰਨ ਲੱਗ ਗਏ, ਦੁਬਾਰੇ ਕੀ ਆ ਉਧਰ ਨੂੰ ਆਉਣ ਲੱਗ ਗਏ।
ਹੂੰ ਹੂੰ
ਅੱਜ ਅਸੀਂ ਇਹ ਦੇਖੀਏ ਕਿ ਪੰਜਾਬ ਦੇ ਵਿੱਚ ਜਿਹੜੇ ਲੀਡਰਾਂ ਦੇ ਹਾਲਾਤ, ਜਿਹੜੇ ਮੈਂ ਕਿ ਲੋਕਾਂ ਦੇ ਹਾਲਾਤ ਨੇ, ਜਿਹੜੇ ਮੈਂ ਘੜਾਮ ਚੌਧਰੀ ਕਹਿਣਾ ਹੁੰਨਾ, ਜਿਹੜੇ ਕੀ ਆ ਬੇਜ਼ਮੀਰੇ ਆ, ਠੀਕ ਹੈ ਨਾ, ਜਿਹੜੇ ਮੈਂ ਕਿ ਅਲੱਗ-ਅਲੱਗ ਕੈਟਾਗਰੀਆਂ ਜਿਹੜੀਆਂ ਮੈਂ ਕਹਿਣਾ ਉਹਨਾਂ ਵੀ ਸਿਆਸੀ ਲੋਕਾਂ ਜੇ ਅਸੀਂ ਨਾ ਗੁਣ ਗਿਣਨ ਲੱਗ ਜਾਈਏ ਤਾਂ ਜਿਹੜੇ ਪੰਜ ਸੱਤ ਮੈਂ ਤੁਹਾਨੂੰ ਦੱਸਿਆ ਵੀ ਇਹ ਗੁਣਾਂ ਵਾਲੇ ਲੋਕ ਪਾਏ ਜਾਂਦੇ, ਉਹਨੇ ਆਪਦੇ ਆਪਦੇ ਗੁਣਾਂ ਵਾਲੀਆਂ ਪਾਰਟੀਆਂ ਚੁਣ ਲਈਆਂ, ਠੀਕ ਹੈ ਨਾ, ਜਿਹੜੇ ਹੈਗੇ ਆ।
ਹੂੰ ਹੂੰ
ਤੇ ਭਗਤ ਸਿੰਘ ਦੀ ਸੋਚ ਨੂੰ ਪਰਨਾਏ ਹੋਏ ਲੋਕ ਅੱਜ ਵੀ ਸੜਕਾਂ ਤੇ ਬੈਠੇ ਆ, ਠੀਕ ਹੈ ਨਾ, ਅੱਜ ਵੀ ਧਰਨੇ ਲਾਈ ਜਾਂਦੇ ਆ, ਅੱਜ ਵੀ ਵਿਰੋਧ ਕਰੀ ਜਾਂਦੇ ਆ।
ਹੂੰ ਹੂੰ
ਅਸੀਂ ਵਾਰ-ਵਾਰ ਇੱਕੋ ਗੱਲ ਕਹਿਣੇ ਹੁੰਦੇ ਆ ਕਿ ਜੇ ਹੱਕ ਲੈਣੇ ਆ, ਗੱਲ ਤੁਸੀਂ ਅੰਬੇਦਕਰ ਦੀ ਆਪਾਂ ਗੱਲ ਕਰਦੇ ਆ, ਅੰਬੇਦਕਰ ਦੀ ਅਸੀਂ ਉਂਗਲ ਦੇਖੀ, ਅੱਜ ਬਠਿੰਡੇ 'ਚ ਆਪਾਂ ਖੜੇ ਆ, ਬਠਿੰਡੇ ਅੰਬੇਦਕਰ ਜੀ ਦਾ ਨਾ ਜੇ ਅਸੀਂ ਜਾ ਕੇ ਦੇਖੀਏ ਉੱਥੇ ਬੁੱਤ ਲੱਗਿਆ ਹੋਇਆ, ਉਹ ਬੁੱਤ ਦੀ ਇੱਕ ਉਂਗਲ ਕੀ ਐ ਖੜੀ ਆ, ਅਸਲ 'ਚ ਉਹ ਬੁੱਤ ਜਿਹੜਾ ਲੱਗਿਆ ਹੋਇਆ ਉਹ ਲੱਗਿਆ ਹੋਇਆ ਆਪਣੇ ਲੋਕ ਸਭਾ ਦੇ ਅੱਗੇ, ਜਿਹੜਾ ਓਰੀਜਨਲ ਮੈਂ ਉੱਥੋਂ ਹੀ ਕਾਪੀ ਕਰਕੇ ਸਾਰੇ ਕਿਤੇ ਮੈਂ ਕਿ ਮੈਂ ਉਹਨਾਂ ਦੇ ਬੁੱਤ ਲੱਗਿਆ, ਪਰ ਹੱਥ 'ਚ ਉਹਨਾਂ ਦੇ ਸੰਵਿਧਾਨ ਦੀ ਕਿਤਾਬ ਆ।
ਹੂੰ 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 ਬਿਲਕੁਲ ਬਿਲਕੁਲ। ਹੂੰ
ਉਹਦਾ ਮਤਲਬ ਕੀ ਹੈ ਵੀ ਇਹ ਨਕਸ਼ਾ, ਉਹਦੇ ਨਾਲ ਤੁਸੀਂ ਜਾਣਾ ਕਿੱਥੇ ਆ? ਸੰਸਦ ਦੇ ਵਿੱਚ, ਜਿੱਥੇ ਸਾਡੀ ਤਕਦੀਰ ਘੜੀ ਜਾਣੀ ਆ।
ਹੂੰ
ਹੁਣ ਬਠਿੰਡੇ ਵਾਲੇ ਬੁੱਤ ਦੀ ਜੇ ਉਂਗਲ ਦੇਖੋਗੇ ਕਿ ਆ ਬੱਸ ਅੱਡੇ ਵਾਲੇ ਪਾਸੇ ਕੀਤੇ ਜਿੱਧਰ ਨੂੰ ਬਾਦਲਾਂ ਦਾ ਪਿੰਡ ਆ, ਠੀਕ ਹੈ ਨਾ, ਵੀ ਉੱਥੋਂ ਜਾ ਕੇ ਹੱਕ ਮਿਲਣਗੇ।
ਹੂੰ ਹੂੰ
ਇਹਦਾ ਲੋਕਾਂ ਨੇ ਸੋਚਣਾ ਵੀ ਸਾਨੂੰ ਹੱਕ ਕਿੱਥੋਂ ਮਿਲਣੇ ਆ।
ਹੂੰ
ਅੰਬੇਦਕਰ ਜੀ ਦੀ ਜਿਹੜੀ ਸੋਚ ਆ, ਮੈਂ ਲੋਕਾਂ ਨੂੰ ਵੀ ਬੇਨਤੀ ਕਰਦਾ ਕਿ ਭਗਤ ਸਿੰਘ ਤੇ ਅੰਬੇਦਕਰ ਦੇ ਨਾਲ ਕੀ ਆ ਬਰਾਬਰ ਜਿਹੜਾ ਮਰਜ਼ੀ ਤਸਵੀਰਾਂ 'ਚ ਖੜੀ ਜਾਵੇ, ਜੋ ਕੁਝ ਮਰਜ਼ੀ ਕਰ ਲੇ, ਉਹਨਾਂ ਦੇ ਕੱਦ ਦਾ ਹੋਣ ਵਾਸਤੇ, ਹਾਣ ਦਾ ਹੋਣ ਵਾਸਤੇ ਉਹਨਾਂ ਦੀ ਸੋਚ ਦਾ ਧਾਰਨੀ ਬਣਨਾ ਜ਼ਰੂਰੀ ਆ।
ਹੂੰ
ਤੇ ਜਿਹੜੇ ਦਿੱਲੀ ਵਾਲੇ ਲਾਲਾ ਜੀ ਆ, ਇਹਨਾਂ ਨੇ ਕੀ ਆ, ਅੱਜ ਤੱਕ ਮੈਨੂੰ ਇੱਕ ਵੀ ਗੱਲ ਗਿਣਾ ਦਿਓ ਜਿਹਦੇ ਉੱਤੇ ਇਹਨਾਂ ਨੇ ਭਗਤ ਸਿੰਘ ਦੀ ਆਈਡੀਓਲੋਜੀ ਦੀ ਮਾ ਕੇ ਉੱਤੇ ਖੜੇ ਹੋਣ, ਜਾਂ ਅੰਬੇਦਕਰ ਨੇ ਜਿਹੜੀ ਸੋਚ ਰੱਖੀ ਸੀ, ਇਹਨਾਂ ਦੇ ਵਿੱਚ ਜਿੰਨੀ ਮਾ ਕੇ ਕੀ ਆ ਕਲਾਸ ਨੂੰ ਦਬਾਉਣ ਦੀ ਗੱਲ ਕੀਤੀ ਜਾਂਦੀ ਆ, ਠੀਕ ਹੈ ਨਾ, ਹੁਣ ਸੱਤਾ ਦਾ ਜਿਹੜਾ ਹੈਗਾ ਪਾਵਰ ਕੇਂਦਰੀਕਰਨ ਦੀ ਗੱਲ ਕੀਤੀ ਜਾਂਦੀ ਆ, ਉਹਨਾਂ ਨੇ ਕੱਖ ਵੀ ਨਹੀਂ ਕੀਤਾ ਹਜੇ ਤੱਕ।
ਹੂੰ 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 ਹੂੰ
ਇਸੇ ਕਰਕੇ ਜਿੰਨੀ ਕੁ ਸਾਨੂੰ ਆਸ ਹੈਗੀ ਆ ਵੀ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੇ ਲੋਕ ਹੈਗੇ ਆ, ਜਿਹੜੇ ਸੜਕਾਂ ਤੇ ਬੈਠੇ ਆ, ਅਸੀਂ ਤਾਂ ਇਹਨਾਂ ਦੀ ਗੱਲ ਕਰਦੇ ਵੀ ਇਹਨਾਂ ਚੋਂ ਚੰਗੇ ਲੋਕ ਜਿਹੜੇ ਹੈਗੇ ਆ ਉਹ ਇੱਧਰ ਨੂੰ ਮੂੰਹ ਕਰਨ।
ਹੂੰ। ਇੱਥੇ ਇੱਕ ਚੀਜ਼ ਹੋਰ ਆ, ਰਾਜਨੀਤਿਕ ਲੀਡਰਾਂ ਦੇ ਵੱਲੋਂ ਇੱਕ ਸਵਾਲ ਬੜਾ ਉਛਾਲਿਆ ਜਾ ਰਿਹਾ। ਕਹਿੰਦੇ ਨੇ ਕਿ ਇੱਕ ਪਾਸੇ ਉਹ ਨੇ ਜਿਨ੍ਹਾਂ ਨੇ ਸੰਵਿਧਾਨ ਬਣਾ ਲਿਖਿਆ, ਇੱਕ ਪਾਸੇ ਉਹ ਨੇ ਕਿ ਜਿਨ੍ਹਾਂ ਨੇ ਆਪਣਾ ਆਪ ਦੇਸ਼ ਦੇ ਉੱਤੋਂ ਵਾਰਤਾ। ਕਹਿੰਦੇ ਨੇ ਕਿ ਵਿਚਕਾਰ ਦੇ ਵਿੱਚ ਉਹ ਨੇ ਜਿਹੜੇ ਸ਼ਰਾਬ ਘੁਟਾਲੇ ਦੇ ਵਿੱਚ ਜੇਲ੍ਹ ਦੇ ਵਿੱਚ ਬੈਠੇ ਨੇ। ਕਹਿੰਦੇ ਹੁਣ ਬਰਾਬਰ ਹੋ ਗਏ।
ਮੈਂ ਕਹਿਣਾ ਬਰਾਬਰ ਬਾਈ ਜੀ, ਲੋਕਾਂ ਨੇ ਨਹੀਂ ਨਾ ਕਿਤੋਂ ਆਪਦੀ ਆਪ ਬਣ ਰਹੇ ਆ, ਠੀਕ ਆ।
ਹੂੰ
ਇਹ ਲੋਕ ਜਿਹੜੇ ਮੈਂ ਕਿ ਜਿਹੜੇ ਵਿਰੋਧ ਕਰ ਰਹੇ ਆ, ਉਹ ਆਪ ਕਿੰਨੇ ਕੁ ਦੁੱਧ ਧੋਤੇ ਮੈਨੂੰ ਇਹ ਵੀ ਦੱਸ ਦਿਓ।
ਹੂੰ
ਤੁਸੀਂ ਅੱਜ ਮਜੀਠੀਏ ਦੀ ਗੱਲ ਕਰਦੇ ਹੋ, ਉਹ ਤਾਂ ਆਪ ਡਰੱਗ ਕੇਸ ਚ ਅੰਦਰ ਲਾ ਕੇ ਆਇਆ, ਉਹ ਕਹਿੰਦਾ ਵੀ ਮੇਰੇ ਤੇ ਕਿਹੜਾ ਪ੍ਰੂਵ ਹੋਇਆ, ਗਿਆ ਤਾਂ ਚਿੱਟੇ ਦੇ ਕੇਸ 'ਚ ਆ ਨਾ।
ਹੂੰ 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 ਹੂੰ
ਹੁਣ ਇਹਨਾਂ ਤੇ ਵੀ ਅਜੇ ਪ੍ਰੂਵ ਨਹੀਂ ਹੋਇਆ, ਇਹਨਾਂ ਦਾ ਸੰਜੇ ਸਿੰਘ ਬਾਹਰ ਵੀ ਆ ਗਿਆ, ਕਹਿੰਦੇ ਕੁਝ ਮਿਲਿਆ ਨਹੀਂ।
ਹੂੰ
ਮੈਂ ਕਹਿੰਦਾ ਵੀ ਜਿੰਨਾ ਚਿਰ ਕਹਿੰਦੇ ਦੋਸ਼ੀ ਸਾਬਤ ਨਹੀਂ ਹੁੰਦਾ, ਓਨਾ ਚਿਰ ਬੰਦੇ ਨੂੰ ਮੁਜਰਮ ਨਹੀਂ ਕਹਿ ਸਕਦੇ, ਠੀਕ ਹੈ ਨਾ।
ਹੂੰ ਹੂੰ
ਤੇ ਮੈਂ ਕਹਿਣਾ ਵੀ ਦੋਸ਼ੀ ਇਹਨਾਂ ਨੇ ਸਾਬਤ ਹੋਣਾ ਵੀ ਨਹੀਂ।
ਉਹ ਸਾਬਤ ਨਾ ਹੋਣ ਦਾ ਕਾਰਨ ਕੀ ਆ ਵੀ ਲਾਲਾ ਜੀ ਜਿਹੜੇ ਹੈਗੇ ਆ ਬਾਈ ਜੀ, ਉਹ ਡਿਪਾਰਟਮੈਂਟ ਕਿਹੜਾ ਰਿਹਾ ਉਹਨਾਂ ਦਾ? ਉਹ ਖੁਦ ਇਨਕਮ ਟੈਕਸ ਦੇ ਵਿੱਚ ਕੀ ਆ ਰਹੇ ਆ। ਉਹ ਸਾਰੇ ਭੇਤ ਜਾਣਦੇ ਆ, ਉਹ ਸਾਰੀਆਂ ਮਾ ਕੇ ਜਿਹੜੀਆਂ ਬਰੀਕੀਆਂ ਵਾਲੀਆਂ ਗੱਲਾਂ ਉਹ ਵੀ ਜਾਣਦੇ ਆ। ਫਸਦੇ ਫੁਸਦੇ ਨਹੀਂ ਉਹ, ਇਸ ਕੇਸ ਦੇ ਵਿੱਚੋਂ ਵੀ ਨਿਕਲ ਕੇ ਆਉਣਗੇ। ਠੀਕ ਆ, ਸੱਤਾਧਾਰੀਆਂ ਨੇ ਕੀ ਆ ਇਹਨਾਂ ਨੂੰ ਸਾਰਿਆਂ ਨੂੰ ਡੱਕ ਕੇ ਅੰਦਰ, ਉਹ ਜਿਵੇਂ ਮੈਂ ਪਹਿਲਾਂ ਵੀ ਗੱਲ ਕੀਤੀ ਸੀ ਕਿ ਸ਼ਿਸ਼ ਕਰਕੇ ਉਹਨਾਂ ਨੇ ਕੀ ਆ ਦੂਜੇ ਬੰਦੇ ਠਾਏ ਆ, ਗਾਹਾਂ ਪਿੰਜਰਿਆਂ ਦੇ ਵਿੱਚ ਪਾਈ ਜਾਂਦੇ ਆ ਆਪਦਿਆਂ ਚ। ਹੁਣ ਹਰੇਕ ਬੰਦਾ ਜਿਹੜਾ ਦੋ ਨੰਬਰ ਦਾ ਕੰਮ ਕਰਦਾ, ਜਿਹੜੇ ਬੰਦੇ ਨੇ ਕੀ ਆ ਗਲਤ ਕੰਮ ਕੀਤੇ ਆ, ਉਹ ਸਾਰੇ ਅੱਜ ਭਾਜਪਾ ਕੰਨੀ ਕਿਉਂ ਮੂੰਹ ਕਰੀ ਜਾਂਦੇ ਆ? ਮੈਂ ਕਹਣਾ ਯਾਰ ਸ਼ਰਮ ਵਾਲੀ ਗੱਲ ਆ ਵੀ ਸਿਕੰਦਰ ਸਿੰਘ ਮਲੂਕੇ ਵਰਗੇ ਜਿਨ੍ਹਾਂ ਨੇ ਬਾਦਲਾਂ ਦੇ ਸਿਰ ਤੇ ਸਾਰਾ ਕੁਝ ਕੀਤਾ, ਆਪਦੀ ਨੂੰਹ ਵੀ ਆਈਏਐਸ ਬਣਾ ਲਈ, ਉਹ ਲੋਕ ਵੀ ਅੱਜ ਇਹਨਾਂ ਦੇ ਵਿੱਚ ਵੜੀ ਜਾਂਦੇ ਆ। ਉਹ ਕਿਉਂ ਵੜਦੇ ਆ? ਕਿਉਂਕਿ ਉਹਨਾਂ ਦੇ ਬਾਈ ਜੀ ਜਿਹੜੇ ਪੈਰ ਹੈ ਨਹੀਂ। ਇਹ ਕੋਈ ਸਿਧਾਂਤਕ, ਅਸਲ ਦੇ ਵਿੱਚ ਕੀ ਹੋਇਆ ਬਾਈ ਜੀ, ਸੱਤਾ ਦੇ ਨਾਲ ਉਹਨਾਂ ਨਾਲ ਸਿਧਾਂਤਕ ਤੌਰ ਤੇ ਜਿਹੜੇ ਅੱਗੇ ਪਾਰਟੀਆਂ ਦੇ ਸਿਧਾਂਤ ਹੁੰਦੇ ਸੀ, ਲੀਡਰ ਵੀ ਸਿਧਾਂਤਕ ਮੰਨੇ ਜਾਂਦੇ ਸੀ। ਹੁਣ ਲੀਡਰ ਕੀ ਆ, ਕੁਰਸੀ ਪ੍ਰਸਤ ਨੇ ਸਾਰੇ ਜਿੰਨੇ ਹੈਗੇ ਆ। ਉਹ ਸਾਰੇ ਹੁਣ ਜਾਂਦੇ ਕਿੱਧਰ ਨੂੰ ਆ? ਜਿੱਧਰ ਨੂੰ ਕੁਰਸੀ ਦਿੰਦੀ ਆ, ਠੀਕ ਹੈ, ਜਾਂ ਕੁਰਸੀ ਦਿੰਦੀ ਆ ਜਾਂ ਪੈਸੇ ਦਿੰਦੇ ਆ ਜਾਂ ਆਪਦਾ ਆਪ। ਅਸਲ 'ਚ ਚੋਰ ਆ ਸਾਰੇ, ਚੋਰ ਨੇ ਆਪਦੇ ਆਪ ਨੂੰ ਬਚਾਉਣਾ ਤੇ ਉਸੇ ਚੀਜ਼ ਦਾ ਮਾ ਕੇ ਫਾਇਦਾ ਉਠਾ ਕੇ ਹੁਣ ਜੇ ਜਿਹੜੇ ਨਹੀਂ ਮਾ ਕੇ ਇਹਨਾਂ ਨਾਲ ਅਜੇ ਲੱਗ ਰਹੇ, ਕਿਉਂਕਿ Kejriwal ਵਰਗੇ ਸ਼ਾਤਰ ਬੰਦੇ ਉਹ ਨਹੀਂ ਇਹਨਾਂ ਦੇ ਹੱਥ ਆਉਂਦੇ, ਉਹਨਾਂ ਨੂੰ ਜੇਲ੍ਹ 'ਚ ਡੱਕਿਆ ਜਾ ਰਿਹਾ, ਕਿਉਂਕਿ ਅਗਲੇ ਵੀ ਭਾਲਦੇ, ਹੋ ਸਕਦਾ ਇਸ ਚੀਜ਼ ਦਾ ਬੈਨੀਫਿਟ ਵੀ ਲੈ ਜੇ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚੋਂ ਜਾਂ ਹੋਰ ਜਿੱਥੇ ਵੀ ਮਾ ਕੇ ਇਲੈਕਸ਼ਨ ਲੜਨਗੇ, ਕਿਉਂਕਿ ਸਿੰਪਥੀ ਮਾ ਕੇ ਲੈਣਗੇ ਅਗਲੇ। ਠੀਕ ਹੈ, ਭਾਜਪਾ ਦਾ ਜਿਹੜਾ ਪੰਜਾਬ ਦੇ ਵਿੱਚ ਅਕਸ ਉਭਾਰਿਆ ਜਾ ਰਿਹਾ ਜਿਸ ਤਰੀਕੇ ਨਾਲ, ਉਸ ਢੰਗ ਨਾਲ ਕੀ ਆ ਪੰਜਾਬ ਦੇ ਵਿੱਚੋਂ ਭਾਜਪਾ ਦੇ ਹੱਥ ਕੁਝ ਲੱਗਣਾ ਵੀ ਨਹੀਂ ਤੇ ਆਮ ਆਦਮੀ ਪਾਰਟੀ ਦਾ ਬੈਨੀਫਿਟ ਲਊਗੀ। ਬਾਕੀ ਜਿਹੜੀਆਂ ਤਸਵੀਰਾਂ ਦਾ ਵਿਰੋਧ ਹੁੰਦਾ ਬਾਈ ਜੀ, ਇਹ ਜਿਹੜੇ ਮਸਲੇ ਆ ਉਹ ਤਾਂ ਹੁਣ ਬਣਾ ਲਏ। ਮੈਂ ਕਹਣਾ ਵੀ ਭਗਤ ਸਿੰਘ ਦੀ ਜਿਹੜੀ ਸੋਚ ਨੂੰ ਲੈ ਕੇ ਤੇ ਖੱਟੀਆਂ ਪੱਗਾਂ ਬੰਨ੍ਹ ਕੇ ਜਿਹੜੀ ਲੈ ਕੇ ਉਹਨੇ ਪੰਜਾਬ ਦੀ ਸੱਤਾ ਹਥਿਆਈ ਸੀ, ਲੋਕਾਂ ਨੇ ਉੱਥੇ ਸਵਾਲ ਕਿਉਂ ਨਹੀਂ ਕੀਤਾ ਵੀ ਉੱਥੇ ਦੀ ਸੋਚ ਕਿੱਥੇ ਆ? ਪੰਜਾਬ ਦੇ ਵਿੱਚ ਅਸੀਂ ਕੀ ਆ ਗੱਲ ਕਰਦੇ ਆ, ਸਮਾਜਵਾਦ ਦਾ ਧਾਰਨੀ ਸੀ ਭਗਤ ਸਿੰਘ, ਠੀਕ ਹੈ, ਤੇ ਭਗਤ ਸਿੰਘ ਨੂੰ ਅਸੀਂ ਕੀ ਆ ਸਾਰੇ ਜਿਹੜੇ ਬੰਦੇ ਆ ਉਹ ਕੱਲੀਆਂ ਪੱਗਾਂ ਨਾਲ ਜੋੜ ਕੇ ਦੇਖੀ ਗਏ ਆ। ਤੇ ਸਾਨੂੰ ਕੀ ਆ Kejriwal ਵੀ ਇੱਥੇ ਆ ਕੇ ਕੀ ਖੱਟੀ ਪੱਗ ਬੰਨ੍ਹ ਕੇ ਸਾਡੇ 'ਚ ਪ੍ਰਚਾਰ ਕਰਦਾ ਰਿਹਾ, ਪਰ ਅੱਜ ਲੋਕਾਂ ਨੇ ਕੀ ਉਸ ਖੱਟੀ ਪੱਗ ਦਾ ਜਿਹੜਾ ਮੈਂ ਕਿ ਅਸਲ ਅਸਰ ਹੋਣਾ ਸੀ ਉਹਦੇ ਤੇ ਸਵਾਲ ਨਹੀਂ ਕੋਈ ਕੀਤਾ। ਇਸੇ ਕਰਕੇ ਲੋਕ ਦੋ ਸਾਲ ਤੋਂ ਪਰੇਸ਼ਾਨ ਖੱਜਲ ਖੁਆਰ ਹੋਈ ਜਾਂਦੇ ਆ। ਲੋਕਾਂ ਨੂੰ ਮੈਂ ਤਾਂ ਇਹੀ ਕਹਿਣਾ ਕਿ ਲੋਕ ਇਹਦੇ ਉੱਤੇ ਸਵਾਲ ਕਰਨ, ਤਸਵੀਰਾਂ ਤੇ ਸਵਾਲ ਤਾਂ ਸਿਆਸੀ ਲੋਕ ਕਰਨਗੇ ਹੀ ਕਰਨਗੇ, ਉਹਨਾਂ ਨੇ ਆਪਦੇ ਮਾ ਕੇ ਹਿੱਤ ਪੂਰੇ ਕਰਨੇ ਆ। ਪਰ ਜਿਹੜਾ ਕੀ ਆ ਜੇਲ੍ਹਾਂ ਦੇ ਪਿੱਛੇ, ਸਲਾਖਾਂ ਦੇ ਪਿੱਛੇ, ਮੈਂ ਕਹਿੰਦਾ ਵੀ ਇਹ ਚੀਜ਼ ਦਾ ਫਾਇਦਾ ਜਾਰਜ ਫਰਨਾਂਡਿਸ ਨੇ ਉੱਨੀ ਸੌ ਸਤੱਤਰ ਦੀ ਇਲੈਕਸ਼ਨ 'ਚ ਵੀ ਲਿਆ ਸੀ। ਉਦੋਂ ਸਾਰੇ ਕੀ ਆਪੋਜੀਸ਼ਨ ਵਾਲੇ ਅੰਦਰ ਟੰਗ ਤੇ ਸੀਗੇ, ਉਹਨਾਂ ਨੇ ਕੀ ਆ ਜਦੋਂ ਜਿਹੜੀ ਕੰਪੇਨ ਕੀਤੀ ਸੀ, ਕੰਧਾਂ ਦੇ ਪੋਸਟਰ ਲਾਏ ਸੀ, ਉਹ ਲਾਏ ਗਏ ਸੀ ਜਾਰਜ ਫਰਨਾਂਡਿਸ ਦੇ ਆਪ ਦੇ। ਉਹ ਕੰਧਾਂ ਦੇ ਉੱਤੇ ਕੀ ਆ ਜੇਲ੍ਹ ਦੇ ਵਿੱਚ ਖੜੇ ਦੇ ਪਿਛਲੇ ਪਾਸੇ ਉਹਦੀ ਤਸਵੀਰ ਸੀ ਜਿਹੜੇ ਕੀ ਆ ਪੋਸਟਰਾਂ ਤੇ ਲਾਈ ਗਈ ਸੀ, ਉਹਦੇ ਸਿਰ ਤੇ ਕੀ ਉਹਨਾਂ ਨੇ ਜਿੱਤ ਵੀ ਹਾਸਲ ਕੀਤੀ। ਤੇ Kejriwal ਨੂੰ ਕੀ ਇਹਨਾਂ ਨੇ ਪ੍ਰਮੋਟ ਕਰਨਾ, ਦੇਖੋ ਇਹ ਲੋਕ ਨਾ ਮਾਰਕੀਟਿੰਗ ਕਰਨਾ ਜਾਣਦੇ ਆ। ਜਿਹੜੀ ਆ ਤਸਵੀਰ ਲੱਗੀ ਆ ਇਹਦੇ ਸਿਰ ਤੇ ਹੁਣ ਮਾਰਕੀਟਿੰਗ ਹੋਣੀ ਆ। ਜੇਲ੍ਹ ਦੇ ਪਿੱਛੇ ਖੜਾ ਜਿਹੜੇ ਉਹਦੇ ਭਾਵ ਮਾ ਕੇ ਭਾ ਪੂਰੇ ਮਾ ਕੇ ਭਾਵਨਾਤਮਕ ਮੈਸੇਜ ਆ ਰਿਹਾ, ਉਹਦੀ ਵਾਈਫ ਜਿਹੜੇ ਪੜ੍ਹ ਰਹੀ ਆ, ਉਹਦੇ ਵਿੱਚ ਕੀ ਆ ਉਹ ਪੁੱਤ ਕਹਿ ਰਿਹਾ ਆਪਦੇ ਆਪ ਨੂੰ, ਕਿਸੇ ਦਾ ਭਰਾ ਕਹਿ ਰਿਹਾ। ਤੇ ਮੈਂ ਕਹਿਣਾ ਪੁੱਤ ਭਰਾ ਨੇ ਦਿੱਲੀ ਦੇ ਮੈਂ ਕਿਹਾ ਕਿੰਨਾ ਕੁ ਸਕਾ ਹੋਇਆ, ਠੀਕ ਹੈ ਨਾ, ਕਿੰਨੇ ਕੁ ਲੋਕਾਂ ਨੇ ਪੰਜਾਬ ਦੇ ਵਿੱਚ ਕਿੰਨੇ ਕੁ ਅਜੇ ਤੱਕ ਸਵਾਰਿਆ ਉਹਨਾਂ ਨੇ, ਉਹ ਲੋਕ ਚੰਗੀ ਤਰ੍ਹਾਂ ਜਾਣਦੇ ਆ। ਇਸ ਕਰਕੇ ਕਿ ਇਹ ਪੱਤੇ ਪੁਰਾਣੇ ਟਾਈਮਾਂ ਚੱਲ ਜਾਂਦੇ ਸੀ ਕਿਉਂਕਿ ਉਦੋਂ ਐਕਸਪੋਜ਼ ਨਹੀਂ ਹੁੰਦਾ ਸੀ ਬੰਦਾ। ਹੁਣ ਤੁਹਾਡੇ ਵਰਗੇ ਵੀਰ ਹੈਗੇ ਹੱਥ ਨੂੰ, ਮੈਂ ਕਹਿਣਾ ਇਸੇ ਵਿਸ਼ੇ ਤੇ ਅੱਜ ਨੂੰ ਕੀ ਆ ਪੰਜਾਹ ਵੀਡੀਓਜ਼ ਪੈ ਜਾਣਗੀਆਂ।
ਤੇ ਲੋਕਾਂ ਦੇ ਮਨਾਂ ਦੇ ਵਿੱਚ ਕੀ ਅੰਦਰੋਂ ਬਲੂੰਦਰੇ ਲੋਕ ਤਾਂ ਪਹਿਲਾਂ ਪਏ ਆ, ਲੋਕ ਗਾਲਾਂ ਕੱਢ ਕੱਢ ਕੇ ਹੀ ਆ ਮਾਰ ਦੇਣਗੇ ਇਹਨਾਂ ਨੂੰ। ਤੁਸੀਂ ਥੱਲੇ ਕਮੈਂਟ ਪੜ੍ਹ ਲਿਓ, ਇਸ ਪੋਸਟ ਦੇ ਥੱਲੇ ਪੜ੍ਹ ਲਿਓ, ਕਿੰਨੇ ਕੁ ਬੰਦੇ ਕੀ ਆ ਇਹਨਾਂ ਦੀ ਸਰਾਹਨਾ ਕਰਦੇ ਆ ਆ ਤਸਵੀਰ ਲਾਉਣ ਵਾਲੇ ਮੁੱਦੇ ਤੇ। ਮੈਂ ਤਾਂ ਕਹਿਣਾ ਵੀ ਸ਼ਰਮ ਆਉਣੀ ਚਾਹੀਦੀ ਆ, ਜੇ ਕੀ ਆ ਆਪਦੀ ਐਡ ਕਰਨੀ ਵੀ ਆ ਕੰਧਾਂ ਤੇ ਕਰ ਲਿਓ, ਪਰ ਇਹੋ ਜਿਹੇ ਲੋਕਾਂ ਦੇ ਯਾਰ ਬਰਾਬਰ ਤਸਵੀਰਾਂ ਲਾ ਕੇ ਮੈਂ ਕਹਿੰਦਾ ਵੀ ਉਹਨਾਂ ਦੀ ਜਿਹੜੀ ਕੀ ਆ ਛਵੀ ਹੈਗੀ ਆ, ਉਹ ਛਵੀ ਨੂੰ ਕੀ ਆ ਮੈਂ ਕਹਿੰਦਾ ਪਹਿਲੀ ਬਦਨਾਮ ਕਰਨ ਵਾਲੇ ਬਥੇਰੇ ਬੈਠੇ। ਸਿਮਰਜੀਤ ਮਾਨ ਵਰਗੇ ਨਹੀਂ ਭਗਤ ਸਿੰਘ ਤੇ ਸਵਾਲ ਚੱਕੇ ਆ, ਠੀਕ ਹੈ ਨਾ? ਅੰਬੇਦਕਰ ਨੂੰ ਵੀ ਬੜੇ ਬੰਦੇ ਕੀ ਆ ਭੰਡਣ ਵਾਲੇ ਬੈਠੇ ਆ, ਖਾਸ ਤੌਰ ਤੇ ਜਿਹੜੇ ਕੱਟੜ ਹਿੰਦੂਵਾਦੀ ਲੋਕ ਨੇ ਉਹ ਬੜੇ ਕੀ ਆ ਉਹਦੇ ਖਿਲਾਫ ਬੋਲਦੇ ਆ। ਮੈਂ ਕਹਿੰਦਾ ਵੀ ਉਹਨਾਂ ਲੋਕਾਂ ਦੀ ਸੋਚ ਨੂੰ ਬਚਾਉਣ ਦਾ ਜਿਹੜੇ ਲੋਕਾਂ 'ਚ ਹੈਗਾ ਤਾਂ ਉਹਦੇ ਬਾਅਦ ਲੋਕਾਂ 'ਚ ਉਹ ਸੋਚ ਜਾਣੀ ਚਾਹੀਦੀ ਆ, ਇਕੱਲੀ ਤਸਵੀਰ ਨਹੀਂ ਜਾਣੀ ਚਾਹੀਦੀ। ਹੁਣ ਇੱਥੇ ਸੋਚ ਕਿਹਦੀ ਜਾਊਗੀ? Kejriwal ਦੀ ਜਾਊਗੀ। ਹੁਣ ਦੋਨਾਂ ਦੀ ਪਾਸੇ ਤੇ ਫੋਟੋ ਖੜ ਕੇ Kejriwal ਦੀ ਜਿਹੜੀ ਫੋਟੋ ਲੱਗੀ ਆ, ਹੁਣ ਉਹ ਤਾਂ ਰਹੇ ਨਹੀਂ, ਕਿਤਾਬਾਂ ਪੜ੍ਹਨ ਦਾ ਲੋਕਾਂ ਨੂੰ ਸ਼ੌਂਕ ਨਹੀਂ, ਲੋਕ ਤਿੰਨਾਂ ਚੋਂ ਸੁਣਨਗੇ ਕਿਹਨੂੰ? Kejriwal ਨੂੰ। ਤੇ ਸੋਚ ਕੀ ਆ Kejriwal ਦੀ ਜਦੋਂ ਲੋਕਾਂ 'ਚ ਜਾਊਗੀ ਉਹ Kejriwal ਨੇ ਕੈਸ਼ ਕਰਨੀ ਆ। ਰੌਲਾ ਤਾਂ ਸਿਰਫ ਮਾਰਕੀਟਿੰਗ ਦਾ ਸਟੰਟ ਆ ਇਹ, ਠੀਕ ਹੈ। ਇਹ ਸਟੰਟ ਇਹਨਾਂ ਦਾ ਕਾਮਯਾਬ ਵੀ ਹੋਣਾ ਬਈ, ਤੁਹਾਨੂੰ ਮੈਂ ਗਰੰਟੀ ਕਰਦਾ ਜਿਹੜਾ ਹੈਗਾ, ਕਿਉਂਕਿ ਲੋਕ ਸਾਡੇ ਕੀ ਆ ਭੋਲੇ ਵੀ ਹੈਗੇ ਆ, ਇਮੋਸ਼ਨਲ ਵੀ ਹੈਗੇ ਆ, ਠੀਕ ਹੈ। ਭਗਤ ਸਿੰਘ ਦੀ ਸੋਚ ਨੂੰ ਲੋਕ ਨਾ ਤਾਂ ਕੋਈ ਪਛਾਣਦੇ ਆ। ਮੈਂ ਇਹ ਅਕਸਰ ਕਹਿਣਾ ਵੀ ਭਗਤ ਸਿੰਘ ਨੂੰ ਲੋਕ ਪਛਾਣਦੇ ਆ, ਜਾਣਦੇ ਨਹੀਂ। ਪਛਾਣਨ ਮਤਲਬ ਕੀ ਆ, ਮੈਂ ਇੱਥੇ ਪੱਗ ਬੰਨ੍ਹ ਕੇ ਟੌਰਾ ਛੱਡ ਲਾਂਗਾ ਭਗਤ ਸਿੰਘ ਦੇ ਆ ਮਾ ਕੇ ਰੂਪ ਧਾਰਿਆ ਹੋਇਆ ਜਾਂ ਭਗਤ ਸਿੰਘ ਦੀ ਮਾ ਕੇ ਉਹ ਪੱਗ ਹੀ ਬੰਨ੍ਹਣ ਵਾਲਾ ਮੈਂ ਛੇਕੜ। ਲੋਕ ਸਿਰਫ ਕੀ ਆ ਉਹਦੀ ਪਛਾਣ ਤੱਕ ਸੀਮਤ ਆ, ਠੀਕ ਆ, ਜਾਣਨ ਤੱਕ ਸੀਮਤ ਨੂੰ। ਲੋਕ ਜਾਣਨਗੇ ਜਦੋਂ ਭਗਤ ਸਿੰਘ ਨੂੰ ਤਾਂ ਇਹੀ Kejriwal ਵਰਗੇ ਮੈਂ ਕਹਿਣਾ ਜੇਲ੍ਹਾਂ ਦੇ ਵਿੱਚ ਸਜ਼ਾ ਵੀ ਖਾਣਗੇ ਤੇ ਉਸੇ ਸਲਾਖਾਂ ਚੋਂ ਮੁੜ ਕੇ ਬਾਹਰ ਵੀ ਨਹੀਂ ਆਉਣ ਜੋਗੇ ਰਹਿਣੇ, ਪਰ ਜੇ ਲੋਕ ਜਾਗਣਗੇ।
ਜੀ, ਬਹੁਤ ਬਹੁਤ ਧੰਨਵਾਦ ਸਮਾਂ।
ਬਹੁਤ ਬਹੁਤ ਧੰਨਵਾਦ।
ਸੋ ਮੇਰੇ ਨਾਲ ਰੁਪਿੰਦਰ ਬਾਈ ਲੋਕ ਅਧਿਕਾਰ ਤੋਂ ਸੀ। ਤੁਸੀਂ ਜੁੜੇ ਰਹੋ RMB television ਦੇ ਨਾਲ, ਆਪਣੀ ਟਿੱਪਣੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਰੱਖਿਓ। ਧੰਨਵਾਦ ਜੀ।